ਜ਼ਿੰਦਗੀ ਨੂੰ ਬਦਲਣ ਵਾਲਾ ਕੌਣ ਹੈ? ਇੱਕੋ ਇੱਕ ਚੀਜ਼ ਹੈ, ਸ਼ਬਦ ਸਵਾਰਨਹਾਰ। ਗੁਰੂ ਦਾ ਸ਼ਬਦ ਜ਼ਿੰਦਗੀਆਂ ਨੂੰ ਸਵਾਰ ਦਿੰਦਾ। ਸ਼ਬਦ ਸਵਾਰਦਾ ਵੀ ਹੈ, ਸ਼ਬਦ ਵਿਗਾੜਦਾ ਵੀ ਹੈ। ਗੁਰੂ ਦਾ ਸ਼ਬਦ, ਗੁਰਬਾਣੀ ਦਾ ਸ਼ਬਦ ਜ਼ਿੰਦਗੀਆਂ ਸਵਾਰਦਾ ਹੈ। ਜਿਹੜੇ ਸ਼ਬਦ ਅਸੀਂ ਗੰਦੇ ਗਾਣੇ, ਜਿਨ੍ਹਾਂ ਦੇ ਪ੍ਰਤੀ ਸਾਹਿਬ ਨੇ ਕਿਹਾ ਸੀ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਉਹ ਗੰਦੇ ਗੀਤ ਜਿਹੜੇ ਕੰਨਾਂ 'ਚ ਪੈਣਗੇ, ਤੇਰੀ ਸ਼ਖਸੀਅਤ ਨੂੰ ਵਿਗਾੜ ਕੇ ਰੱਖ ਦੇਣਗੇ। ਸਿੱਖਾਂ ਦੇ ਬੱਚੇ ਜਿਨ੍ਹਾਂ ਦੇ ਗਾਤਰੇ ਕਿਰਪਾਨ ਹੋਣੀ ਚਾਹੀਦੀ ਸੀ, ਸਿਰ ਤੇ ਦਸਤਾਰ ਹੋਣੀ ਚਾਹੀਦੀ ਸੀ, ਉਹਨਾਂ ਨੇ ਕੰਨਾਂ 'ਚ ਨੱਤੀਆਂ ਪਾਈਆਂ ਨੇ। ਇਹਨਾਂ ਦੀ ਸ਼ਖਸੀਅਤ ਨੂੰ ਵਿਗਾੜਿਆ ਕਿਹਨਾਂ ਨੇ ਆ? ਸ਼ਬਦ ਸਵਾਰਦਾ ਵੀ ਹੈ, ਸ਼ਬਦ ਵਿਗਾੜਦਾ ਵੀ ਹੈ। ਰਿਸ਼ਤਾ ਵਿਗੜਦਾ ਹੋਵੇ, ਅਸੀਂ ਉਮੀਦ ਰੱਖਦੇ ਹਾਂ ਕੋਈ ਸਿਆਣਾ ਆਵੇ। ਸਿਆਣੇ ਦਾ ਅਰਥ ਧਾਗੇ ਤਵੀਤ ਵਾਲਾ ਨਹੀਂ, ਸਿਆਣੇ ਦਾ ਅਰਥ ਆ ਜਿਹੜਾ ਕੋਈ ਸਿਆਣਪ ਰੱਖਣ ਵਾਲਾ ਹੈ। ਉਹ ਮਾਸੀ, ਭੂਆ, ਮਾਮਾ, ਪਿਓ, ਸੱਸ, ਸਹੁਰਾ ਵੀ ਹੋ ਸਕਦਾ। ਜਿਹੜੇ ਵੱਡੇ ਨੇ, ਸਤਿਕਾਰਯੋਗ ਨੇ, ਉਹ ਕੋਈ ਆਵੇ, ਇਹਨਾਂ ਬੱਚਿਆਂ ਨੂੰ ਕੁਝ ਸਮਝਾਵੇ। ਕਈ ਵਾਰੀ ਰਿਸ਼ਤਾ ਖਰਾਬ ਹੋ ਰਿਹਾ ਹੋਵੇ, ਕਿਸੇ ਗੁਰਮੁਖ ਪਿਆਰੇ ਦੇ ਕਹੇ ਹੋਏ ਦੋ ਬੋਲ ਉਹਨਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਆ। ਸ਼ਬਦ ਸਵਾਰਨਹਾਰ। ਜੇ ਦੋ ਬੋਲ ਵਿਗੜਦੇ ਹੋਏ ਰਿਸ਼ਤੇ ਨੂੰ ਸਵਾਰ ਸਕਦੇ ਆ, ਤੇ ਚੰਗੇ ਭਲੇ ਚੱਲਦੇ ਰਿਸ਼ਤੇ ਨੂੰ ਕਿਸੇ ਦੇ ਕਹੇ ਹੋਏ ਦੋ ਬੋਲ ਵਿਗਾੜ ਵੀ ਸਕਦੇ ਆ। ਮੇਰੇ ਸਾਹਿਬ ਕਹਿੰਦੇ, ਸ਼ਬਦ ਸਵਾਰਦੇ ਵੀ ਨੇ, ਸ਼ਬਦ ਵਿਗਾੜਦੇ ਵੀ ਨੇ, ਪਰ ਗੁਰੂ ਦੇ ਸ਼ਬਦ ਜਿਹੜੇ ਨੇ, ਉਹ ਹਮੇਸ਼ਾ ਸਵਾਰਦੇ ਨੇ।